ਪਿਆਰੇ ਵਿਦਿਆਰਥੀਓ, ਅੱਜ ਆਪਾਂ philosophy of education ਦੀ ਗੱਲ ਕਰਾਂਗੇ। ਅਸੀਂ ਸਾਰੇ ਜਾਣਦੇ ਹਾਂ ਕਿ ਇਹ ਅਪਲਾਈਡ philosophy ਦਾ ਵਿਸ਼ਾ ਹੈ। philosophy ਦੇ ਨਾਲ ਨਾਲ ਜਦੋਂ ਅਸੀਂ education ਬਾਰੇ ਗੱਲ ਕਰਦੇ ਹਾਂ ਤਾਂ ਹੋਰ ਬਹੁਤ ਸਾਰੇ ਵਿਸ਼ੇ, ਸਮਾਜ ਵਿਗਿਆਨ, ਅਰਥ ਸ਼ਾਸਤਰ, ਸਾਹਿਤ, ਕਲਾ ਦੇ ਹੋਰ ਵਰਤਾਰੇ ਵੀ ਇਹਦਾ ਅੰਗ ਬਣ ਜਾਂਦੇ ਹੈ। ਪਰ ਵਿਸ਼ੇਸ਼ ਤੌਰ ਤੇ ਜਦੋਂ ਅਸੀਂ ਇਸ ਨੂੰ ਗੰਭੀਰਤਾ ਨਾਲ ਦੇਖਦੇ ਹਾਂ, ਵੱਖ-ਵੱਖ ਚਿੰਤਕਾਂ ਦਾ ਅਧਿਐਨ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਗਿਆਨ ਦਾ ਪ੍ਰਾਇਮਰੀ ਸੋਰਸ ਹੈ ਜਿਹੜਾ ਉਹ ਦਰਸ਼ਨ ਸ਼ਾਸਤਰ ਦੇ ਵਿੱਚੋਂ ਹੀ ਹੋ ਕੇ ਗੁਜ਼ਰਦਾ ਹੈ, ਤੇ ਇਸ ਕਰਕੇ philosophy of education ਆਪਣੇ ਆਪ ਦੇ ਵਿੱਚ ਹੋਰ ਵੀ ਮਹੱਤਵਪੂਰਨ ਵਿਸ਼ਾ ਬਣ ਜਾਂਦਾ ਹੈ, ਕਿਉਂਕਿ ਜਿਹੜੇ ਵੱਖ-ਵੱਖ ਦਾਰਸ਼ਨਿਕ ਹੈ ਉਹਨਾਂ ਦੁਆਰਾ ਦਿੱਤੇ ਗਏ ਵੱਖਰੇ ਵੱਖਰੇ ਸਿਧਾਂਤ, ਉਹਨਾਂ ਸਿਧਾਂਤਾਂ ਰਾਹੀਂ ਸਮਾਜ ਨੂੰ, ਪ੍ਰਕਿਰਤੀ ਨੂੰ, ਕੋਸਮੋਸ ਨੂੰ ਜਾਂ ਪ੍ਰਕਿਰਤੀ ਤੋਂ ਪਰੇ ਦੇ ਤੱਤਾਂ ਨੂੰ ਕਿਸ ਪ੍ਰਕਾਰ ਸਮਝਿਆ ਜਾਵੇ, ਉਹਨਾਂ ਨੂੰ ਗਿਆਨ ਦਾ ਹਿੱਸਾ ਕਿਵੇਂ ਬਣਾਇਆ ਜਾਵੇ, ਇਹ ਬਹੁਤ ਸਾਰੇ ਗੰਭੀਰ ਵਿਸ਼ੇ ਹੈ ਜਿਨ੍ਹਾਂ ਤੇ ਸਾਨੂੰ philosophy of education ਚਾਨਣ ਪਾਉਂਦੀ ਹੈ। ਤੇ ਅੱਜ ਆਪਾਂ ਇਸ ਦੇ ਵਿੱਚੋਂ ਇੱਕ ਵਿਸ਼ਾ ਜਿਸ ਨੂੰ ਅਸੀਂ metaphysics ਕਹਿੰਦੇ ਹਾਂ, ਜੋ ਦਰਸ਼ਨ ਸ਼ਾਸਤਰ ਜਾਂ ਫਲਸਫੇ ਦੀ ਪ੍ਰਮੁੱਖ ਬ੍ਰਾਂਚ ਮੰਨੀ ਜਾਂਦੀ ਹੈ, ਉਸ ਦੇ ਬਾਰੇ ਗੱਲ ਕਰਾਂਗੇ। ਬੁਨਿਆਦੀ ਤੌਰ ਤੇ ਸਭ ਤੋਂ ਪਹਿਲਾਂ ਦੇਖਣ ਵਾਲੀ ਗੱਲ ਇਹ ਹੈ ਕਿ metaphysics ਹੈ ਕੀ। Metaphysics ਦੋ ਜਿਹੜੇ ਸ਼ਬਦ ਹੈ ਉਹਨਾਂ ਦੇ ਸੁਮੇਲ ਤੋਂ ਬਣੀ ਹੋਈ ਹੈ, ਮੈਟਾ ਅਤੇ ਫਿਜ਼ਿਕਸ। ਮੈਟਾ ਦਾ ਮਤਲਬ ਹੁੰਦਾ ਬਿਯੋਂਡ, ਪਰੇ, ਜੋ ਚੀਜ਼ ਦੂਰੀ ਤੇ ਹੈ, ਜਿਸ ਚੀਜ਼ ਨੂੰ ਅਸੀਂ ਵਿਜ਼ੂਅਲਾਈਜ਼ ਨਹੀਂ ਕਰ ਸਕਦੇ, ਦੇਖ ਨਹੀਂ ਸਕਦੇ। ਫਿਜ਼ੀਕਲ ਉਹ ਵਰਤਾਰੇ ਹੁੰਦੇ ਹੈ ਜਿਨ੍ਹਾਂ ਨੂੰ ਅਸੀਂ ਦੇਖ ਸਕਦੇ ਹਾਂ, ਮਹਿਸੂਸ ਕਰ ਸਕਦੇ ਹਾਂ, ਛੂਹ ਸਕਦੇ ਹਾਂ, ਉਹ ਸਾਰੇ ਦੇ ਸਾਰੇ ਵਰਤਾਰੇ ਹੈ ਜਿਹੜੇ ਉਹਨਾਂ ਨੂੰ ਅਸੀਂ ਫਿਜ਼ੀਕਲ ਵਰਤਾਰੇ ਕਹਿੰਦੇ ਹਾਂ। ਤਾਂ metaphysics ਨੂੰ ਜਦੋਂ ਅਸੀਂ ਕੰਬਾਈਨਡ ਤੌਰ ਤੇ ਜੁੜੇ ਹੋਏ ਰੂਪ ਦੇ ਵਿੱਚ ਦੇਖਦੇ ਹਾਂ ਤਾਂ ਇਸ ਦਾ ਅਰਥ ਇਹ ਬਣ ਜਾਂਦਾ ਹੈ ਕਿ ਉਹਨਾਂ ਵਰਤਾਰਿਆਂ ਦਾ ਅਧਿਐਨ ਕਰਨਾ ਜਿਹੜੇ ਵਰਤਾਰਿਆਂ ਨੂੰ ਅਸੀਂ ਆਮ ਤੌਰ ਤੇ ਆਪਣੀ ਨੰਗੀ ਅੱਖ ਨਾਲ ਨਹੀਂ ਦੇਖ ਸਕਦੇ, ਉਹ ਵਰਤਾਰਿਆਂ ਦਾ ਅਧਿਐਨ ਕਰਨਾ ਜਿਹੜੇ ਸਾਡੇ ਸਾਹਮਣੇ ਦਿਖਦੇ ਵਰਤਾਰਿਆਂ ਤੋਂ ਦੂਰ ਜਾਂ ਪਰੇ ਦੇ ਪ੍ਰਮੁੱਖ ਵਰਤਾਰੇ ਮੰਨੇ ਜਾ ਸਕਦੇ ਹੈ ਜਾਂ ਕਹੇ ਜਾਂਦੇ ਹੈ। ਇਹਨਾਂ ਨੂੰ ਜੇ ਅਸੀਂ ਮੈ ਜਿਹੜੀ metaphysics ਦਾ ਪੰਜਾਬੀ ਦੇ ਵਿੱਚ ਤਰਜਮਾ ਕਰੀਏ ਤਾਂ ਇਹਨੂੰ ਪਰਾ ਭੌਤਿਕ ਵੀ ਕਿਹਾ ਜਾਂਦਾ ਹੈ। ਭੌਤਿਕ ਅਸੀਂ ਉਹਨਾਂ ਵਰਤਾਰਿਆਂ ਨੂੰ ਕਹਿੰਦੇ ਹਾਂ ਜਿਹੜੇ ਇਸ ਦਿਖਦੇ ਜਗਤ ਵਿੱਚ, ਇਸ ਭੌਗਤ ਭੌਤਿਕ ਜਗਤ ਦੇ ਵਿੱਚ ਮੌਜੂਦ ਹੈ, ਉਹ ਸਾਰੇ ਵਰਤਾਰੇ ਫਿਜ਼ੀਕਲ ਜਾਂ ਭੌਤਿਕ ਵਰਤਾਰੇ ਸਾਡੇ ਕੋਲੇ ਆ ਜਾਂਦੇ ਹੈ। ਪਰ ਜਿਹੜੇ ਇਸ ਦਿਸਦੇ ਸੰਸਾਰ ਤੋਂ ਪਰੇ ਦੀ ਗੱਲ ਕਰਨ ਵਾਲੇ ਵਰਤਾਰੇ ਹੈ, ਉਹਨਾਂ ਨੂੰ ਅਸੀਂ ਪਰਾ ਭੌਤਿਕ ਜਾਂ ਮੈਟਾਫਿਜ਼ੀਕਲ ਸੰਸਾਰ ਦੀਆਂ ਗੱਲਾਂ ਕਹਿ ਸਕਦੇ ਹਾਂ, ਉਸ ਸੰਸਾਰ ਦੇ ਵਰਤਾਰੇ ਕਹਿ ਸਕਦੇ ਹਾਂ। ਜਿਹੜੀ metaphysics ਹੈ ਇਸ ਨੂੰ ਪ੍ਰਮੁੱਖ ਤੌਰ ਤੇ ਤਿੰਨ ਬ੍ਰਾਂਚਾਂ ਜਾਂ ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਦੇਖਿਆ ਜਾਂਦਾ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲੀ ਬ੍ਰਾਂਚ ਇਹਦੀ ontology, ਫਿਰ ਇਸ ਦੀ cosmology ਤੇ ਤੀਸਰਾ ਪੱਖ ਹੈ ਇਸ ਦਾ ਥੀਓਲੋਜੀ ਦਾ।
ontology ਸਾਨੂੰ ਕਿਸ ਚੀਜ਼ ਬਾਰੇ ਜਾਣਕਾਰੀ ਦਿੰਦੀ ਹੈ? ontology ਸਾਨੂੰ ਅਸਤਿਤਵ ਬਾਰੇ, ਐਗਜ਼ਿਸਟੈਂਸ ਬਾਰੇ, ਹੋਂਦ ਬਾਰੇ, ਸਾਡੀ ਹੋਂਦ ਕੀ ਹੈ, ਸਾਡੀ ਹੋਂਦ ਇੱਥੇ ਕਿਉਂ ਹੈ, ਬਾਕੀ ਵਰਤਾਰਿਆਂ ਦੀ ਹੋਂਦ ਕਿਸ ਪ੍ਰਕਾਰ ਹੈ, ਬ੍ਰਹਿਮੰਡ ਦੀ ਹੋਂਦ ਇੱਥੇ ਕਿਸ ਰੂਪ ਦੇ ਵਿੱਚ ਹੈ। ਇਹ ਜਿੰਨੇ ਸਾਰੇ ਦੇ ਸਾਰੇ ਵਰਤਾਰੇ ਹੈ, ਇਹਨਾਂ ਸਾਰਿਆਂ ਵਰਤਾਰਿਆਂ ਬਾਰੇ ਜਦੋਂ ਅਸੀਂ ਅਧਿਐਨ ਕਰਦੇ ਹਾਂ ਤਾਂ ਅਸੀਂ ਉਸ ਨੂੰ metaphysics ਦੀ ontology ਬ੍ਰਾਂਚ ਆਖ ਕੇ ਉਸ ਦਾ ਅਧਿਐਨ ਹੈ ਜਿਹੜਾ ਉਹ ਕਰਦੇ ਹਾਂ। ਦੂਸਰੀ ਬ੍ਰਾਂਚ ਹੈ ਜਿਹੜੀ ਉਹ ਹੈ cosmology. ਕਾਸਮੋਸ ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਬ੍ਰਹਿਮੰਡ ਨੂੰ ਕਹਿੰਦੇ ਹਾਂ। ਬ੍ਰਹਿਮੰਡ ਦੀ ਉਤਪਤੀ ਕਿਵੇਂ ਹੋਈ, ਇਸ ਦੀ ਸਾਜਨਾ ਕਿਵੇਂ ਹੋਈ, ਇਹਦੇ ਬਾਰੇ ਤੁਸੀਂ ਸਾਰਿਆਂ ਨੇ ਵਿਗਿਆਨ ਦਾ ਸਿਧਾਂਤ ਵੀ ਪੜ੍ਹਿਆ ਹੋਊਗਾ, ਜਿਹੜਾ ਇਹ ਸਾਨੂੰ ਜਾਣਕਾਰੀ ਦਿੰਦਾ ਹੈ ਕਿ ਸਾਡਾ ਬ੍ਰਹਿਮੰਡ ਪਹਿਲਾਂ ਗੈਸਾਂ ਦਾ ਗੋਲਾ ਸੀ, ਫਿਰ ਹੌਲੀ-ਹੌਲੀ ਗੈਸਾਂ ਦੀ ਆਪਣੀ ਰਸਾਇਣਿਕ ਪ੍ਰਕਿਰਿਆ ਤੋਂ ਬਾਅਦ ਜਿਹੜਾ ਇਹ ਧਰਤੀ ਦਾ ਵਾਯੂਮੰਡਲ ਠੰਡਾ ਹੋਇਆ ਤੇ ਉਸ ਦੇ ਵਿੱਚੋਂ ਸਾਡੇ ਬ੍ਰਹਿਮੰਡ ਨੇ, ਕਾਸਮੋਸ ਨੇ ਜਨਮ ਲਿਆ। ਪਰ ਦੂਸਰੇ ਪਾਸੇ ਆਈਡਲਿਜ਼ਮ ਜਾਂ ਆਈਡੀਏ ਵਾਲੀ philosophy ਹੈ, ਉਹ ਸਾਨੂੰ ਇਹ ਦੱਸਦੀ ਹੈ ਕਿ ਜਿਹੜਾ ਬ੍ਰਹਿਮੰਡ ਹੈ ਉਹ ਬ੍ਰਹਮ ਤੋਂ, ਗੋਡ ਤੋਂ, ਸੁਪਰਨੈਚੁਰਲ ਪਾਵਰ ਤੋਂ, ਆਈਡੀਏ ਤੋਂ ਉਤਪੰਨ ਹੋਇਆ ਹੈ। ਇਹ ਦੋਨੇ ਵੱਖ-ਵੱਖ ਕਿਸਮ ਦੀਆਂ ਬ੍ਰਾਂਚਸ ਹੈ ਜਿਨ੍ਹਾਂ ਬਾਰੇ ਦਰਸ਼ਨ ਸਾਨੂੰ ਸਿੱਖਿਆ ਦਿੰਦਾ ਹੈ ਤੇ ਜਿਨ੍ਹਾਂ ਦੇ ਆਧਾਰ ਤੇ ਹੀ ਅੱਗੇ ਅਸੀਂ ਸਾਡੇ ਗਿਆਨ ਨੂੰ, ਗਿਆਨ ਦੇ ਵੱਖ-ਵੱਖ ਜਿਹੜੀਆਂ ਬ੍ਰਾਂਚਸ ਹੈ ਉਹਨਾਂ ਨੂੰ ਅੱਗੇ ਲੈ ਕੇ ਜਾਂਦੇ ਹਾਂ ਤੇ ਸਾਡਾ ਜਿਹੜਾ ਸਾਰਾ ਸਾਹਿਤ ਹੈ ਜਾਂ ਸਿੱਖਿਆ ਹੈ ਉਸ ਦੇ ਵਿੱਚ ਅਸੀਂ ਇਸ ਨੂੰ ਅਧਿਐਨ ਦਾ ਕੇਂਦਰ ਬਣਾਉਂਦੇ ਹਾਂ। ਤੇ ਤੀਸਰਾ ਪੱਖ ਹੈ ਜਿਹਨੂੰ ਅਸੀਂ ਥਿਆਲੋਜੀ ਕਹਿੰਦੇ ਹਾਂ। ਥਿਆਲੋਜੀ ਬਾਰੇ ਸਾਨੂੰ ਪਤਾ ਹੈ ਕਿ ਥਿਆਲੋਜੀ ਸਾਨੂੰ ਉਹਨਾਂ ਪੱਖਾਂ ਬਾਰੇ ਜਾਣਕਾਰੀ ਦਿੰਦੀ ਹੈ ਜਿਨ੍ਹਾਂ ਨੂੰ ਅਸੀਂ ਗੋਡ, ਪਰਮਾਤਮਾ, ਵਾਹਿਗੁਰੂ, ਬ੍ਰਹਮ ਜਾਂ ਕੁਛ ਵੀ ਨਾਂ ਦੇ ਸਕਦੇ ਹਾਂ। ਥਿਆਲੋਜਿਸਟ ਉਹਨਾਂ ਨੂੰ ਕਹਿੰਦੇ ਹੈ ਜਿਹੜੇ ਪਰਮਾਤਮਾ ਬਾਰੇ ਅਧਿਐਨ ਕਰਦੇ ਹੈ, ਇਸ ਸ੍ਰਿਸ਼ਟੀ ਦਾ ਸੰਚਾਲਕ ਕੌਣ ਹੈ, ਇਹ ਬ੍ਰਹਿਮੰਡ ਹੈ ਜਿਹੜਾ, ਇਹਦੇ ਰੁੱਤਾਂ ਕਿਵੇਂ ਬਣਦੀਆਂ, ਇਹ ਲਗਾਤਾਰ ਸੰਚਾਲਿਤ ਕਿਵੇਂ ਹੁੰਦਾ ਰਹਿੰਦਾ ਹੈ, ਇਸ ਦੇ ਪਿੱਛੇ ਕਿਹੜੀ ਵੱਡੀ ਤਾਕਤ ਹੈ ਜਿਹੜੀ ਸਾਰੇ ਕੁਛ ਨੂੰ ਇੱਕ ਦੂਜੇ ਨਾਲ ਜੋੜ ਕੇ ਰੱਖਦੀ ਹੈ, ਸਾਰੀਆਂ ਜਿਹੜੀਆਂ ਸ਼ਕਤੀਆਂ ਉਹਨਾਂ ਦਾ ਸੰਚਾਲਨ ਕਰਦੀ ਹੈ। ਇਸੇ ਕਰਕੇ ਪਰਮਾਤਮਾ ਸੰਬੰਧੀ, ਪਰਮਾਤਮਾ ਦੇ ਪਾਸਾਰ ਸੰਬੰਧੀ, ਮਨੁੱਖ ਦੀ ਉਤਪਤੀ ਸੰਬੰਧੀ ਤੇ ਵੱਖ-ਵੱਖ ਵਰਤਾਰਿਆਂ ਬਾਰੇ ਜੋ ਵੀ ਸਾਨੂੰ ਥਿਆਲੋਜਿਸਟ ਆਪਣੇ ਆਪਣੇ ਖੇਤਰ ਤੋਂ ਜਾਣਕਾਰੀ ਦਿੰਦੇ ਹੈ, ਉਹ ਸਾਰੇ ਦਾ ਅਧਿਐਨ ਇਸ ਬ੍ਰਾਂਚ ਦੇ ਅੰਦਰ ਰੱਖ ਕੇ ਹੀ ਅਸੀਂ ਕਰਦੇ ਹਾਂ। ਤੇ ਇਹਦੇ ਅੱਗੇ ਹਰ ਧਰਮ ਦੇ ਵਿੱਚ ਉਹਨਾਂ ਦੇ ਥਿਆਲੋਜਿਸਟ ਵੱਖਰੇ ਵੱਖਰੇ ਤਰੀਕੇ ਨਾਲ ਬ੍ਰਹਿਮੰਡ ਨੂੰ, ਸਾਡੇ ਸਮਾਜ ਨੂੰ, ਉਹਦੀ ਹੋਂਦ ਨੂੰ ਪਰਿਭਾਸ਼ਿਤ ਕਰਨ ਦੀ ਕੋਸ਼ਿਸ਼ ਕਰਦੇ ਹੈ। ਕ੍ਰਿਸਚੀਅਨਿਟੀ ਦੇ ਵਿੱਚ ਆਪਣੀ ਕਿਸਮ ਦਾ ਥਿਆਲੋਜੀਕਲ ਪੈਟਰਨ ਹੈ, ਮੁਸਲਮਾਨਾਂ ਦਾ ਆਪਣਾ ਪੈਟਰਨ ਹੈ, ਸਿੱਖਾਂ ਦਾ ਆਪਣਾ ਪੈਟਰਨ ਹੈ, ਹਿੰਦੂ ਧਰਮ ਦਾ, ਬੁੱਧ ਧਰਮ ਦਾ, ਜੈਨ ਧਰਮ ਦਾ, ਮਤਲਬ ਜਿੰਨੇ ਵੀ ਧਰਮ ਹੈ ਉਹਨਾਂ ਸਾਰਿਆਂ ਦਾ ਆਪਣੀ ਆਪਣੀ ਕਿਸਮ ਦਾ ਜਿਹੜਾ ਥਿਆਲੋਜੀਕਲ ਪ੍ਰਸ਼ਨ ਹੈ ਜਿਹੜਾ ਉਹ ਸਾਡੇ ਸਾਹਮਣੇ ਆਉਂਦਾ ਹੈ। ਹੁਣ ਜਦੋਂ ਅਸੀਂ ਗੱਲ ਕਰਦੇ ਹਾਂ metaphysics ਦੀ, ਤਾਂ metaphysics ਦੇ ਵਿੱਚ ਬੁਨਿਆਦੀ ਸਵਾਲ ਫਿਰ ਉਹੀ ਆਉਂਦਾ ਹੈ ਕਿ ਮਨੁੱਖ ਦੀ ਹੋਂਦ ਦੀ ਅਸਲੀਅਤ ਕੀ ਹੈ, ਸੱਚ ਕੀ ਹੈ, ਸੱਚ ਨੂੰ ਲੱਭਿਆ ਕਿਵੇਂ ਜਾਵੇ।
ਜਿੰਨੇ ਸਾਡੇ ਵਿਦਵਾਨ ਹੈ, ਭਾਵੇਂ ਉਹਨਾਂ ਦੇ ਵਿੱਚੋਂ ਅਸੀਂ ਆਪਣੀ ਪਰੰਪਰਾ ਦੇ ਪ੍ਰਮੁੱਖ ਚਿੰਤਕ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ, ਤਾਂ ਉਹਨਾਂ ਨੇ ਵੀ ਆਪਣਾ ਜਿਹੜਾ ਮੂਲ ਪ੍ਰਸ਼ਨ ਹੈ ਉਹ ਉੱਥੋਂ ਹੀ ਖੜ੍ਹਾ ਕੀਤਾ ਹੈ। ਸਭ ਤੋਂ ਪਹਿਲਾਂ ਉਹਨਾਂ ਨੇ ਦੱਸਿਆ ਕਿ ਬ੍ਰਹਿਮੰਡ ਦਾ ਸੰਚਾਲਕ ਜਾਂ ਉਤਪਤੀ ਕਰਨ ਵਾਲਾ ਕੌਣ ਹੈ? ਇੱਕ ਵਿਅਕਤੀ ਹੈ, ਬਹੁਤੇ ਵਿਅਕਤੀ ਹੈ। ਇੱਕ ਓੰਕਾਰ ਦਾ ਸਿਧਾਂਤ ਹੈ ਜਿਹੜਾ ਉਹ ਉੱਥੋਂ ਆਇਆ, ਜਿਸ ਦੇ ਵਿੱਚ ਉਹਨਾਂ ਨੇ ਉਸ ਦਾ ਸਰੂਪ ਸਾਰੇ ਦਾ ਸਾਰਾ ਉਹਦਾ ਵਿਖਿਆਨ ਕੀਤਾ ਹੋਇਆ। ਫਿਰ ਜਦੋਂ ਅਸੀਂ ਸੱਚ ਦੀ ਗੱਲ ਕਰਦੇ ਹਾਂ, ਕਿਉਂਕਿ ਦਰਸ਼ਨ ਇਹ ਕਹਿੰਦਾ ਕਿ ਅਸੀਂ ਸੱਚ ਦੀ ਲੱਭਤ ਕਰਨੀ ਹੈ, ਤਾਂ ਪਹਿਲਾ ਪ੍ਰਸ਼ਨ ਜਿਹੜਾ ਗੁਰੂ ਨਾਨਕ ਸਾਹਿਬ ਜਪਜੀ ਦੇ ਵਿੱਚ ਦਿੰਦੇ ਹੈ ਕਿ ਕਿਵ ਸਚਿਆਰਾ ਹੋਈਏ, ਕਿਸ ਚੀਜ਼ ਦੀ ਉਹ ਭਾਲ ਕਰਨ ਦੀ ਗੱਲ ਕਰਦੇ ਹੈ? ਉਸ ਚੀਜ਼ ਦੀ ਭਾਲ ਦੀ ਗੱਲ ਕਰਦੇ ਹੈ ਫਲਸਫੇ ਦੇ ਮੁਤਾਬਕ, ਦਰਸ਼ਨ ਦੇ ਮੁਤਾਬਕ, ਜਿਹੜਾ ਅਸਲ ਸੱਚ ਹੈ। ਇੱਥੇ ਰੀਅਲ ਅਤੇ ਟਰੁੱਥ ਨੂੰ ਦੋ ਹਿੱਸਿਆਂ ਵਿੱਚ ਦੇਖਦੇ ਹੈ। ਉਹ ਯਥਾਰਥ ਬਾਰੇ ਗੱਲ ਨਹੀਂ ਕਰਦੇ, ਉਹ ਸੱਚ ਬਾਰੇ ਗੱਲ ਕਰਦੇ ਹੈ। ਤੇ ਸੱਚ ਕਿਹੜਾ? ਜਿਹੜਾ ਆਦਿ ਸੱਚ ਹੈ, ਜੁਗਾਦ ਸੱਚ ਹੈ, ਹੈਪੀ ਸੱਚ ਹੈ ਤੇ ਨਾਨਕ ਹੋਸੀ ਭੀ ਸੱਚ ਹੈ। ਉਹਦੇ ਬਾਰੇ ਉਹ ਇੱਥੇ ਆ ਕੇ ਗੱਲ ਕਰਦੇ ਹੈ। ਤੇ ਨਾਲ ਹੀ ਉਹ ਕਹਿੰਦੇ ਆ ਕਿ ਜਿਹੜਾ ਕੁਝ ਦਿਖਾਈ ਦਿੰਦਾ ਹੈ, ਜਿਹੜੇ ਸਾਡੇ metaphysics ਦੇ ਚਿੰਤਕ ਹੈ, ਉਹ ਕਹਿੰਦੇ ਕਿ ਜੋ ਕੁਝ ਅਸੀਂ ਦੇਖ ਰਹੇ ਹਾਂ, ਕੀ ਇਹ ਰੀਅਲ ਹੈ, ਜਾਂ ਕੀ ਇਹ ਸਾਰੇ ਦੇ ਵਿੱਚ ਪਰਮਾਤਮਾ ਮੌਜੂਦ ਹੈ, ਜਾਂ ਜਿਹੜੀ ਸਾਡੀਆਂ ਸੰਚਾਲਕ ਸ਼ਕਤੀਆਂ ਬ੍ਰਹਿਮੰਡ ਨੂੰ ਕੀ ਕੋਈ ਮਨੁੱਖ ਆਪਣੀ ਸੁਵਿਧਾ ਅਨੁਸਾਰ, ਆਪਣੀ ਸਹੂਲਤ ਅਨੁਸਾਰ, ਆਪਣੀਆਂ ਸ਼ਕਤੀਆਂ ਅਨੁਸਾਰ ਕਿਸੇ ਪ੍ਰਕਿਰਤਿਕ ਵਰਤਾਰੇ ਨੂੰ ਮੋੜ ਸਕਦਾ ਹੈ? ਤਾਂ ਇਹਦੇ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ, ਤਾਂ ਸਾਡੇ ਕੋਲੇ ਹਿੰਦੂ ਧਰਮ ਦਰਸ਼ਨ ਦੇ ਵਿੱਚੋਂ ਬਹੁਤ ਸਾਰੀਆਂ ਮੈਥੋਲੋਜੀਕਲ ਕਹਾਣੀਆਂ ਇਸ ਕਿਸਮ ਦੀਆਂ ਸਾਨੂੰ ਪ੍ਰਾਪਤ ਹੁੰਦੀਆਂ, ਜਿੱਥੇ ਇਹ ਮੰਨਿਆ ਜਾਂਦਾ ਹੈ ਕਿ ਕਈ ਜਗ੍ਹਾ ਤੇ ਪ੍ਰਾਕਿਰਤਿਕ ਵਰਤਾਰੇ ਆ ਜਿਹੜੇ, ਉਹਨਾਂ ਨੂੰ ਵੀ ਵਰ ਨਾਲ ਮੋੜਨ ਦਾ, ਬਦਲਣ ਦਾ ਉੱਥੇ ਸਾਡੇ ਸਾਹਮਣੇ ਸੰਕਲਪ ਦੇਖਣ ਨੂੰ, ਸੁਣਨ ਨੂੰ ਮਿਲਦਾ ਹੈ। ਕਿਸੇ ਨੂੰ ਹਵਾ ਤੋਂ ਵਰ ਮਿਲਿਆ ਹੋਇਆ, ਪਾਣੀ ਤੋਂ ਵਰ ਮਿਲਿਆ ਹੋਇਆ। ਇਸ ਕਿਸਮ ਦੀਆਂ ਸਾਨੂੰ ਕਹਾਣੀਆਂ ਜਿਹੜੀਆਂ ਮਿਲਦੀਆਂ, ਉਹ ਸਾਰੇ ਦੇ ਸਾਰੇ ਪੱਖਾਂ ਨੂੰ ਅਸੀਂ ਥਿਆਲੋਜੀ ਦੇ ਵਿੱਚ ਜਾਂ metaphysics ਦੇ ਵਿੱਚ ਰੱਖ ਕੇ ਦੇਖ ਸਕਦੇ ਹਾਂ। ਅਗਲਾ ਪੱਖ ਆ ਜਾਂਦਾ ਹੈ ਕਿ ਕੀ metaphysics ਦਾ ਕੋਈ ਸਾਇੰਸ ਨਾਲ ਵੀ ਸੰਬੰਧ ਹੈ? ਜਿਹੜੀ ਸਾਇੰਸ ਹੈ ਉਹ ਸਾਨੂੰ ਦੱਸਦੀ ਹੈ ਕਿ ਚੀਜ਼ਾਂ ਦੀ ਹੋਂਦ ਕਿਵੇਂ ਹੈ, ਤੇ ਜਿਹੜੀ metaphysics ਹੈ ਉਹ ਸਾਨੂੰ ਦੱਸਦੀ ਹੈ ਕਿ ਇਹ ਚੀਜ਼ਾਂ ਮੌਜੂਦ ਕਿਉਂ ਹੈ। ਸਾਇੰਸ ਸਾਨੂੰ ਦੱਸਦੀ ਹੈ ਕਿ ਪਹਾੜ ਕਿਵੇਂ ਬਣੇ, ਸਮੁੰਦਰ ਕਿਵੇਂ ਬਣੇ, ਬ੍ਰਹਿਮੰਡ ਕਿਵੇਂ ਬਣਿਆ, ਅੱਜ ਜਿਹੜੇ ਵੱਖ-ਵੱਖ ਕੰਟੀਨੈਂਟ ਹੈ ਉਹ ਕਿਵੇਂ ਬਣੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਸਾਇੰਸ ਦੱਸਦੀ ਹੈ। metaphysics ਸਾਨੂੰ ਇਹ ਦੱਸਦੀ ਹੈ ਕਿ ਜਿਹੜੀਆਂ ਬਣੀਆਂ ਹੋਈਆਂ ਚੀਜ਼ਾਂ ਇਹ ਅੱਜ ਵੀ ਜੇ ਇੱਥੇ ਖੜੀਆਂ ਹੈ, ਅੱਜ ਵੀ ਪ੍ਰਕਿਰਤੀ ਹੈ ਜਿਹੜੀ ਆਪਣੇ ਨੇਮ ਅਨੁਸਾਰ ਚੱਲ ਰਹੀ ਹੈ, ਪ੍ਰਕਿਰਤੀ ਦੇ ਵੱਖ-ਵੱਖ ਪਸਾਰ ਸਾਹਮਣੇ ਆ ਰਹੇ ਹੈ, ਤਾਂ ਇਹ ਕਿਉਂ ਹੈ?
ਇਹ ਸਾਰੀਆਂ ਚੀਜ਼ਾਂ ਸਾਨੂੰ ਉਸ ਦੇ ਅੰਤਰਗਤ ਮਿਲਦੀਆਂ। ਇਸ ਲਈ ਮੈਨੂੰ ਇਹ ਲੱਗਦਾ ਹੈ ਕਿ ਜਦੋਂ ਅਸੀਂ ਸਿੱਖਿਆ ਦੇ ਖੇਤਰ ਵਿੱਚ ਦਰਸ਼ਨ ਦੀ ਗੱਲ ਕਰਦੇ ਹਾਂ, ਤਾਂ ਇਹਦਾ ਜਿਹੜਾ ਗਹਿਰ ਅਧਿਐਨ ਹੈ, ਇਹਦੇ ਤੱਤਾਂ ਦਾ ਚਿੰਤਨ ਹੈ, metaphysics ਦੇ ਪ੍ਰਮੁੱਖ ਆਧਾਰ ਹੈ, ਇਹਦੀ ਜਿਹੜੀ ਅਸੀਂ ਇਹ ਕਹਿ ਦਈਏ ਐਪਿਸਟੀਮੋਲੋਜੀਕਲ ਸਟੱਡੀ ਹੈ, ਉਹ ਸਾਨੂੰ ਗਿਆਨ ਦੇ ਵੱਖ-ਵੱਖ ਖੇਤਰਾਂ ਨੂੰ ਸਮਝਣ ਵਾਸਤੇ ਸਹਾਈ ਹੁੰਦੀ ਹੈ। ਇਸੇ ਦੇ ਵਿੱਚ ਹੀ ਸਾਨੂੰ ਪਤਾ ਲੱਗਦਾ ਹੈ ਕਿ ਕਿਸ ਪ੍ਰਕਾਰ ਇੱਕ ਵਿਅਕਤੀ ਦਾ ਸੰਸਾਰ ਨੂੰ ਸਮਝਣ ਬਾਰੇ ਉਸ ਦੀ ਦ੍ਰਿਸ਼ਟੀ ਬਣਦੀ ਹੈ ਤੇ ਫਿਰ ਉਸ ਦੀ ਜਿਹੜੀ ਦ੍ਰਿਸ਼ਟੀ ਹੈ ਕਿਵੇਂ ਕਿਸੇ ਖਾਸ ਫਿਲਾਸਫਰ ਨੂੰ ਲੈ ਕੇ, ਜਿਸ ਤਰੀਕੇ ਦੇ ਸਾਡੇ ਪ੍ਰਮੁੱਖ ਫਿਲਾਸਫਰ ਹੈ ਅਸੀਂ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ, ਚਾਹੇ ਅਸੀਂ ਅਰਿਸਟੋਟਲ ਦੀ ਗੱਲ ਕਰੀਏ, ਪਲੈਟੋ ਦੀ ਗੱਲ ਕਰੀਏ, ਜਾਂ ਉਸ ਤੋਂ ਬਾਅਦ ਆਧੁਨਿਕ ਯੁੱਗ ਦੇ ਵਿੱਚ ਸਾਡੇ ਕੋਲ ਡੇਕਾਰਟ, ਕਾਂਟ, ਹੀਗਲ ਤੇ ਹੋਰ ਬਹੁਤ ਸਾਰੇ ਫਿਲਾਸਫਰ ਹੈ ਜਿਹੜੇ ਉਹਨਾਂ ਨੂੰ ਲਗਾਤਾਰ ਅਸੀਂ education ਦੇ ਅਧਿਐਨ ਦੇ ਵਿੱਚ ਪੜ੍ਹਦੇ ਰਹਿੰਦੇ ਹਾਂ। ਤਾਂ ਇਹਨਾਂ ਦਾਰਸ਼ਨਿਕ ਵਿਅਕਤੀਆਂ ਦੇ ਅਨੁਸਾਰ ਅਸੀਂ ਸਾਡੀ ਦ੍ਰਿਸ਼ਟੀ ਨੂੰ ਕਿਸ ਪ੍ਰਕਾਰ ਦ੍ਰਿਸ਼ਟੀਕੋਣ ਦੇ ਵਿੱਚ ਤਬਦੀਲ ਕਰ ਸਕਦੇ ਹਾਂ ਤੇ ਸਾਡਾ ਦ੍ਰਿਸ਼ਟੀਕੋਣ ਜਦੋਂ ਅਸੀਂ ਸਿੱਖਿਆ ਦੇ ਖੇਤਰ ਵਿੱਚ ਪ੍ਰਵੇਸ਼ ਕਰਦੇ ਹਾਂ ਤਾਂ ਉਹ ਵਿਚਾਰਧਾਰਾ ਤੱਕ ਕਿਵੇਂ ਪਹੁੰਚਦਾ ਹੈ, ਵਿਚਾਰਧਾਰਾ ਕਿਵੇਂ ਬਣਦਾ ਹੈ, ਵਿਚਾਰਧਾਰਾ ਦੇ ਪ੍ਰਮੁੱਖ ਅਮਲ ਕਿਹੜੇ ਹੁੰਦੇ ਹੈ ਤੇ ਸਮੁੱਚੇ ਤੌਰ ਤੇ ਜਿਹੜੀਆਂ ਵੱਖ-ਵੱਖ ਵਿਚਾਰਧਾਰਾਵਾਂ ਹੈ ਉਹ ਅੱਗੇ ਜਾ ਕੇ ਵੱਡੇ ਦਰਸ਼ਨ ਦਾ ਹਿੱਸਾ ਕਿਵੇਂ ਬਣਦਾ ਹੈ। ਦਰਸ਼ਨ ਹੈ ਜਿਹੜਾ ਸਾਨੂੰ, ਉਹ ਫਿਰ ਗੱਲ ਉੱਥੇ ਆਉਂਦੀ ਹੈ ਕਿ ਉਹਨਾਂ ਸਾਰੇ ਬੁਨਿਆਦੀ ਸਵਾਲਾਂ ਦਾ ਉੱਤਰ ਲੱਭਣ ਲਈ, ਸੱਚ ਦੀ ਭਾਲ ਤੱਕ ਪਹੁੰਚਣ ਲਈ ਇੱਕ ਮਾਰਗ ਦੱਸਣ ਦੀ ਕੋਸ਼ਿਸ਼ ਕਰਦਾ ਹੈ ਕਿ ਬ੍ਰਹਿਮੰਡ ਜਾਂ ਬ੍ਰਹਿਮੰਡ ਤੇ ਪੈਦਾ ਹੋਈਆਂ ਵਸਤੂਆਂ ਜਾਂ ਬ੍ਰਹਿਮੰਡ ਦੀਆਂ ਸੰਚਾਲਕ ਸ਼ਕਤੀਆਂ ਇਹ ਕਿਸ ਰੂਪ ਦੇ ਵਿੱਚ, ਕਦੋਂ, ਕਿਵੇਂ ਹੋਂਦ ਵਿੱਚ ਆਈਆਂ, ਇਹਨਾਂ ਦੇ ਪਿੱਛੇ ਕਿਹੜੇ-ਕਿਹੜੇ ਪ੍ਰਮੁੱਖ ਤੱਤ ਹੈ ਜਿਨ੍ਹਾਂ ਨੂੰ ਸਮਝਣ ਦੀ ਲੋੜ ਹੈ। ਇਸੇ ਕਰਕੇ ਅਸੀਂ ਜਦੋਂ metaphysics ਦੀ ਗੱਲ ਕਰਦੇ ਹਾਂ ਤਾਂ ਪ੍ਰਮੁੱਖ ਤੌਰ ਤੇ ਇਸ ਦੇ ਵਿੱਚ ਇਹ ਸਵਾਲ ਆਉਂਦਾ ਹੈ ਕਿ ਮੈਂ ਕੌਣ ਹੈ, ਮੇਰੀ ਹੋਂਦ ਕੀ ਹੈ ਜਾਂ ਮੇਰੇ ਜੀਵਨ ਦਾ ਮਕਸਦ ਕੀ ਹੈ। ਇਹਨਾਂ ਪ੍ਰਮੁੱਖ ਸਵਾਲਾਂ ਨੂੰ ਅਸੀਂ metaphysics ਦੇ ਵਿੱਚ ਅਧਿਐਨ ਦਾ ਕੇਂਦਰ ਬਣਾਉਂਦੇ ਹੋਏ ਸਿੱਖਿਆ ਦੇ ਖੇਤਰ ਵਿੱਚ ਇਸ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਲਈ ਪਿਆਰੇ ਵਿਦਿਆਰਥੀਓ, ਜਦੋਂ ਵੀ ਤੁਸੀਂ philosophy of education ਪੜ੍ਹਨੀ ਹੈ ਤਾਂ ਸਭ ਤੋਂ ਪਹਿਲਾਂ ਸਾਨੂੰ ਕੁਝ ਪ੍ਰਮੁੱਖ ਗੱਲਾਂ, ਪ੍ਰਮੁੱਖ ਨੁਕਤਿਆਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ philosophy ਕੀ ਹੈ, education ਕੀ ਹੈ, philosophy ਅਤੇ education ਦਾ ਆਪਸ ਵਿੱਚ ਸਹਿ ਸੰਬੰਧ ਕੀ ਹੈ, philosophy ਦੀਆਂ ਕਿਹੜੀਆਂ-ਕਿਹੜੀਆਂ ਬ੍ਰਾਂਚਸ ਹੈ, ਉਹਨਾਂ ਬ੍ਰਾਂਚਸ ਨੂੰ ਅਸੀਂ ਅੱਗੇ ਅਧਿਐਨ ਦਾ ਖੇਤਰ ਕਿਵੇਂ ਬਣਾ ਸਕਦੇ ਹਾਂ। ਜੇ ਉਹਦੀ ਸਭ ਤੋਂ ਪਹਿਲੀ ਬ੍ਰਾਂਚ metaphysics ਹੈ ਤਾਂ ਉਸ ਦੇ ਵਿੱਚ ontology, cosmology ਤੇ ਥਿਆਲੋਜੀ ਦਾ ਕੀ ਰੋਲ ਹੈ। ਇਹ ਸਾਰਾ ਕੁਝ ਸਾਨੂੰ ਤਾਂ ਪੜ੍ਹਾਇਆ ਜਾਂਦਾ ਹੈ ਤਾਂ ਕਿ ਜਦੋਂ ਵੀ ਅਸੀਂ ਕਿਸੇ ਰਚਨਾ ਨੂੰ ਡੀਕੋਡ ਕਰਦੇ ਹਾਂ, ਉਹਦੀ ਵਿਆਖਿਆ ਕਰਦੇ ਹਾਂ, ਉਸ ਗਿਆਨ ਨੂੰ ਦੂਸਰੇ ਲੋਕਾਂ ਤੱਕ ਲਿਜਾਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਸਾਨੂੰ ਇਹ ਪਤਾ ਹੋਵੇ ਕਿ ਅਸੀਂ ਕਿਸ ਦਰਸ਼ਨ, ਕਿਸ ਬ੍ਰਾਂਚ, ਕਿਸ ਵਿਸ਼ੇਸ਼ ਕਿਸਮ ਦੀ ਵਿਆਖਿਆ ਨੂੰ ਆਧਾਰ ਬਣਾ ਕੇ ਆਪਣੀ ਗੱਲ ਅੱਗੇ ਲਿਜਾ ਰਹੇ ਹਾਂ। ਇਸ ਦੇ ਵਿੱਚ ਜਿਹੜੇ ਬਾਕੀ ਪੱਖ ਹੈ ਉਹਨਾਂ ਬਾਰੇ ਆਪਾਂ ਅੱਗੇ ਗੱਲ ਕਰਾਂਗੇ। ਧੰਨਵਾਦ।